ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਅਸੀਂ ਪਿਛਲੇ ਕਈ ਭਾਗਾਂ ਤੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਜੀਵਨ ਨਾਲ ਸੰਬੰਧਿਤ ਵੱਖ-ਵੱਖ ਬਿਰਤਾਂਤਾਂ ਬਾਰੇ ਆਪ ਸਭ ਨਾਲ ਵਿਚਾਰਕ ਸਾਂਝ ਪਾਈ ਹੈ। ਸੋ ਪਿਛਲੇ ਭਾਗ 'ਚ ਅਸੀਂ ਗੱਲ ਕੀਤੀ ਸੀ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਬਚਪਨ ਤੋਂ ਗੁਰਗੱਦੀ ਤੱਕ ਦੇ ਸਫ਼ਰ ਦੀ। ਸੋ ਇਸ ਭਾਗ 'ਚ ਅਸੀਂ ਦੱਸਾਂਗੇ ਕਿ ਕਿਸ ਤਰੀਕੇ ਨਾਲ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸਿੱਖ ਸੰਗਤ ਨੂੰ ਸਿੱਖ ਯੋਧਿਆਂ ਦੇ ਰੂਪ 'ਚ ਪਰਿਵਰਤਿਤ ਕੀਤਾ। ਆਪਣਾ ਅੰਤਿਮ ਸਮਾਂ ਨੇੜੇ ਆਉਂਦਾ ਦੇਖ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਚੁਣਨ ਦਾ ਫੈਸਲਾ ਕੀਤਾ। ਉਹਨਾਂ ਨੇ ਆਪਣੇ 11 ਸਾਲਾਂ ਦੇ ਪੁੱਤਰ hargobind ਜੀ ਨੂੰ ਆਪਣਾ ਉੱਤਰਾਧਿਕਾਰੀ ਥਾਪਿਆ। ਉਹਨਾਂ ਨੇ ਹੁਕਮ ਦਿੱਤਾ ਕਿ ਹੁਣ ਉਹਨਾਂ ਨੂੰ ਆਪਣੇ ਧਰਮ ਤੇ ਲੋਕਾਂ ਦੀ ਰੱਖਿਆ ਲਈ ਹਥਿਆਰ ਚੱਕਣਾ ਜ਼ਰੂਰੀ ਹੈ। ਇਹ ਤਾਂ ਆਪ ਸਭ ਜਾਣਦੇ ਹੋ ਕਿ ਹੁਣ ਤੱਕ ਸਿੱਖ ਧਰਮ ਹੈ ਜੋ ਉਹ ਧਰਮ ਪ੍ਰਚਾਰ ਤੇ ਸ਼ਾਂਤੀ ਦੇ ਮਾਰਗ ਤੇ ਚੱਲ ਰਿਹਾ ਸੀ, ਪਰੰਤੂ ਫਿਰ ਵੀ ਜੋ ਜ਼ਾਲਮ ਮੁਗਲ ਸ਼ਾਸਕ ਸੀ ਉਹਨਾਂ ਨੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬੇਬੁਨਿਆਦ ਇਲਜ਼ਾਮ ਲਗਾ ਕੇ ਕਠੋਰ ਤਸੀਹੇ ਦੇ ਕੇ ਅਮਾਨਵੀ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਤੇ ਇੱਥੋਂ ਹੀ ਸਿੱਖ ਪੰਥ 'ਚ ਫਿਰ ਇੱਕ ਨਵਾਂ ਮੋੜ ਆਉਂਦਾ ਹੈ। ਜੋ ਸਿੱਖ ਸੰਗਤ ਸੀ ਉਹ ਹੁਣ ਸਿੱਖ ਯੋਧਿਆਂ ਦੇ ਰੂਪ 'ਚ ਪਰਿਵਰਤਿਤ ਹੋਣ ਲੱਗੀ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਜੋ ਸਿੱਖ ਸੰਗਤ ਹੈ ਉਹਨਾਂ ਨੂੰ ਹੁਕਮ ਜਾਰੀ ਕੀਤਾ ਕਿ ਉਹ ਦਸਵੰਧ ਦੇ ਰੂਪ 'ਚ ਹਥਿਆਰ ਤੇ ਘੋੜੇ ਭੇਟਾ ਕਰਨ। ਫਿਰ ਉਹਨਾਂ ਨੇ ਆਪਣੀ ਜੋ ਯੋਗਤਾ ਸੀ, ਜੋ ਆਪਣੀ ਸ਼ਮਤਾ ਸੀ, ਉਹਦੇ ਅਨੁਸਾਰ ਜੋ ਸਿੱਖ ਫੌਜ ਹੈ ਉਹ ਰੱਖਣੀ ਸ਼ੁਰੂ ਕਰ ਦਿੱਤੀ। ਉਹਨਾਂ ਸਿੱਖ ਸੰਗਤ ਨੂੰ ਹਥਿਆਰ ਰੱਖਣਾ ਲਾਜ਼ਮ ਕਰ ਦਿੱਤਾ। ਉਹਨਾਂ ਆਪ ਵੀ ਦੋ ਤਲਵਾਰਾਂ ਧਾਰਨ ਕੀਤੀਆਂ, ਮੀਰੀ ਤੇ ਪੀਰੀ ਨਾਂ ਦੀਆਂ। ਇਹ ਤਾਂ ਆਪ ਸਭ ਜਾਣਦੇ ਹੀ ਹੋ ਕਿ ਮੀਰੀ ਤੇ ਪੀਰੀ ਜੋ ਦੋ ਤਲਵਾਰਾਂ ਸੀ, ਉਹ ਇੱਕ ਉਹਨਾਂ ਦੀ ਧਾਰਮਿਕ ਰਹਿਨੁਮਾਈ ਕਰਦੀ ਸੀ ਤੇ ਦੂਜੀ ਜੋ ਤਲਵਾਰ ਸੀ ਉਹਨਾਂ ਦੀ ਰਾਜਨੀਤਿਕ ਸ਼ਕਤੀ ਦਾ ਪ੍ਰਤੀਕ ਸੀ। ਪਰ ਇੱਥੇ ਜਾਣਨਾ ਇਹ ਜ਼ਰੂਰੀ ਹੈ ਕਿ ਇਹਨਾਂ ਦਾ ਸ਼ਾਬਦਿਕ ਅਰਥ ਕੀ ਹੈ। ਜੋ ਪੀਰੀ ਸ਼ਬਦ ਹੈ ਉਹ ਪੀਰ ਤੋਂ ਬਣਿਆ ਹੈ। ਪੀਰ ਫਾਰਸੀ ਭਾਸ਼ਾ ਦਾ ਸ਼ਬਦ ਹੈ। ਇਹਦਾ ਅਰਥ ਹੈ ਕਿ ਜੋ ਰੂਹਾਨੀ ਤੌਰ ਤੇ ਬਹੁਤ ਉੱਚਾ ਹੋਵੇ। ਦੁਨਿਆਵੀ ਤੌਰ ਤੇ ਜੇਕਰ ਗੱਲ ਕੀਤੀ ਜਾਵੇ, ਪੈਸੇ 'ਚ ਜੋ ਉੱਚਾ ਹੁੰਦਾ ਹੈ, ਪੈਸੇ 'ਚ ਜੋ ਜ਼ਿਆਦਾ ਅਮੀਰ ਹੁੰਦਾ ਹੈ, ਉਸ ਦੇ ਲਈ ਮੀਰ ਸ਼ਬਦ ਵਰਤਿਆ ਜਾਂਦਾ ਹੈ। ਸੋ ਮੀਰੀ ਦਾ ਅਰਥ ਸੀ ਪੈਸੇ 'ਚ ਅਮੀਰ ਵਿਅਕਤੀ। ਸੋ ਜੋ ਪਿਛਲੇ ਪੰਜ ਗੁਰੂ ਸਹਿਬਾਨ ਸੀ ਉਹ ਪੀਰੀ ਦੇ ਗੁਣਾਂ ਨੂੰ ਲੈ ਕੇ ਅੱਗੇ ਚੱਲ ਰਹੇ ਸੀ। ਹੁਣ ਛੇਵੇਂ ਪਾਤਸ਼ਾਹ ਨੇ ਮੀਰੀ ਦਾ ਜੋ ਗੁਣ ਸੀ ਉਹ ਵੀ ਨਾਲ ਸ਼ਾਮਿਲ ਕਰ ਲਿਆ ਸੀ।
ਸੋ ਇਸ ਤਰੀਕੇ ਨਾਲ ਹੁਣ ਜੋ ਸਿੱਖ ਧਰਮ ਸੀ, ਮੀਰੀ ਤੇ ਪੀਰੀ ਦੇ ਦੋ ਗੁਣਾਂ ਨਾਲ ਅੱਗੇ ਵਧਣ ਵਾਲਾ ਸੀ। ਸੋ ਇਹ ਸੀ ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਮੀਰੀ ਤੇ ਪੀਰੀ ਨਾਂ ਦੀਆਂ ਦੋ ਤਲਵਾਰਾਂ ਧਾਰਨ ਕਰਨ ਦਾ ਪੂਰਾ ਬਿਰਤਾਂਤ। ਸੋ ਅਗਲੇ ਭਾਗ 'ਚ ਅਸੀਂ ਗੱਲ ਕਰਾਂਗੇ ਕਿ ਕਿਸ ਤਰੀਕੇ ਨਾਲ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾਈ। ਸੋ ਸਾਨੂੰ ਉਮੀਦ ਹੈ ਕਿ ਇਸੇ ਤਰੀਕੇ ਨਾਲ ਤੁਸੀਂ ਸਾਡੇ ਨਾਲ ਜੁੜੇ ਰਹੋਗੇ। ਤਦ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।